ਹਾਂਜੀ, ਕੀ ਹਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਉੱਠ ਖੜੇ, ਠੀਕ ਹੈ। ਇਧਰ ਲਿਓ ਪ੍ਰੀਤ ਵੀ ਕਹਿੰਦੇ ਮਸਤੀ ਮੋਡ ਆਨ। ਲਿਓ, ਨੀਚੇ ਆ। ਚੌੜ ਕਰਨ ਨੂੰ ਕਿਹਨੇ ਕਿਹਾ ਤੈਨੂੰ ਓਏ? ਚਲੋ ਦੇਖਦੇ ਆ ਯਾਰ, ਇੱਕ ਕਬੂਤਰੀ ਉਡਾਉਣੀ ਅੱਜ ਹਨਾ, ਸਿਰਫ ਵਨ ਕਬੂਤਰੀ, ਤੇ ਬਾਕੀ ਕਬੂਤਰ ਪਾਉਣੇ ਜਾਲ 'ਚ। ਆ ਜਾਓ ਫਿਰ ਦੇਖਦੇ ਆ ਕੀ ਬਾਤ। ਹਾਂਜੀ ਮੇਰੇ ਵੀਰੋ, ਛੱਡਤੀ ਸੀਗੀ ਜੀ ਕਬੂਤਰੀ ਪਲਟਾ ਕੇ, ਹਨਾ, ਕਿਉਂਕਿ ਚੱਕਰ ਕੀ ਹੋਇਆ ਵੀ ਇੱਕਦਮ ਉਹ ਬਣਿਆਗਾ ਸੀਨ ਛੱਡਣ ਦਾ ਇਹਨੂੰ ਮੋੜ, ਇੱਕਦਮ ਮੋੜ ਆਖੇ ਨਾ ਮੂਡ, ਇੱਕਦਮ ਮੂਡ ਬਣਿਆ ਛੱਡਣ ਦਾ। ਤਾਂ ਫਿਰ ਜਦੋਂ ਦੇਖੀ ਤਾਂ ਇਹਦੇ ਅੰਦਰ ਦਾਣੇ ਸੀਗੇ ਇੰਨੇ ਸਾਰੇ, ਇੰਨੇ ਕੁ। ਤੇ ਉਹ ਕਣਕ ਪਾਈ ਤੇ ਹੁਣ ਰੱਜਵੀਂ ਯਾਰ ਹਨਾ, ਰੱਜਵੀਂ ਕਣਕ ਤਾਂ ਹਜਮ ਕਰਨੀ ਬਹੁਤ ਔਖੀ ਹੈ। ਬਦਾਮ ਤਾਂ ਭਿੱਜੇ ਹੁੰਦੇ ਆ, ਬਦਾਮ ਤਾਂ ਛੇਤੀ ਹਜਮ ਹੋ ਜਾਂਦੇ ਕਬੂਤਰ ਦੇ। ਫਿਰ ਉਹ ਪਲਟਾਤੀ, ਪਹਿਲਾਂ ਅੱਧਾ ਘੰਟਾ ਬੈਠੀ ਰਹੀ, 7 ਵਜੇ ਪਲਟਾਈ ਸੀ, ਅੱਧਾ ਘੰਟਾ ਬਹਾ ਕੇ 7:30 ਵਜੇ ਓਹਲਾ ਮਾਰਤਾ ਕਬੂਤਰੀ ਦਾ, ਹਨਾ। ਤੇ ਦੂਜੇ ਜਾਨਵਰ ਪਾ ਦੇ ਪਿੰਜਰਿਆਂ 'ਚ ਬਈ, ਇੱਧਰ ਪਾ ਦੇ ਕੁਛ ਅੱਠ ਕਬੂਤਰ ਹਨਾ ਜਾਲ 'ਚ, ਤੇ ਉਧਰ ਪਾ ਤੀਆਂ ਕੋਈ 6 ਤੇ 7, 8, ਅੱਠ ਹੀ ਕਬੂਤਰੀਆਂ ਪਾ ਤੀਆਂ ਜਾਲ 'ਚ ਹਨਾ। ਤੇ ਬਸ ਓਕੇ ਆ ਬ్రో, ਦੇਖਦੇ ਆ ਫਿਰ ਕੱਲ ਤੋਂ ਕਰ ਲੈਂਦੇ ਸਟਾਰਟਿੰਗ ਕੱਢਣ ਦੀ ਨਾ, ਕੱਲ ਨੂੰ ਪੁਰਾਣੇ ਕੱਢ ਲਾਂਗੇ ਤੇ ਪਰਸੋਂ ਤੋਂ ਜਮਾਂ ਨਵਿਆਂ ਦੇ ਰੰਗ ਰੁੰਗ ਲਾਏ ਕੱਢ ਲਾਂਗੇ। ਤੇ ਬਾਕੀ ਬਸ ਫਿਰਦੀ ਆ ਕਬੂਤਰੀ, ਲਿਓ ਨੂੰ ਕਰਕੇ ਅੰਦਰ ਤੇ ਵੀਡੀਓ ਦੀ ਆਉ ਜਾਂਦੀ ਕਬੂਤਰੀ ਹਨਾ, ਦਿਖਾ ਹੀ ਦਿੱਤੀ ਹੁਣ ਤਾਂ ਜਾਂਦੀ ਹੁਣ ਮੈਂ। ਉਹ ਜਾ ਰਹੀ, ਉਹ ਜਾ ਰਹੀ। ਹਾਂਜੀ, ਤੇ ਇੱਕ ਬਿੱਠ ਵਾਲਾ ਜਾਨਵਰ ਦੇਖਿਆ ਸੀ ਤੜਕੇ ਵੀ ਮੈਂ ਮੰਜੇ ਤੇ ਪਏ ਨੇ, ਵੀਡੀਓ ਤਾਂ ਨਹੀਂ ਬਣਾਈ ਉਹਦੀ। ਤੇ ਹੁਣ ਆ ਕੇ ਵੇਖਿਆ ਤੇ ਨਿੰਮ 'ਚ ਵੜ ਗਿਆ ਵੀ ਆ ਕੇ, ਠੀਕ ਆ ਕਿ ਨਹੀਂ? ਨਿੰਮ 'ਚ ਵੜ ਗਿਆ ਤੇ ਦੇਖ ਕੇ ਫਿਰ ਕੀ ਹਿਸਾਬ ਕਿਤਾਬ ਹੈ, ਤਾਂ ਚੱਲ ਕੇ ਕਿਹਦਾ ਹੋ ਬੈਠਾ ਓਏ, ਬੱਚਾ ਹੀ ਹੈ ਇਹ। ਚੱਲ ਦੇ ਤੂੰ, ਚੱਲ ਚੱਲ, ਚੱਪਲ ਲੈ ਇਹਦੀ। ਤੂੰ ਆਇਆ ਚੁੱਪ ਆਪਾਂ ਵੇਖਦੇ। ਮੈਨੂੰ ਤਾਂ ਬੱਚਾ ਹੀ ਲੱਗਦਾ। ਮੋੜ ਤਾਂ ਨਾ ਪੁੱਠੇ ਹੀ। ਇੱਥੇ ਬੈਠਾ ਓਏ, ਹੋ ਬੈਠਾ। ਚੱਪਲ ਦਿਖਾ ਦੇ ਇਹਨੂੰ। ਬੱਚਾ ਯਾਰ ਕਿਸੇ ਦਾ। ਪਾਣੀ ਲਿਆ ਕੇ ਫੜ ਗਏ ਇਹਨੂੰ ਓਏ। ਆ ਬੈਠਾ। ਪਾਣੀ ਤੇ ਲਾ ਕੇ, ਪਾਣੀ ਲਿਆ, ਪਾਣੀ ਲਿਆ, ਪਾਣੀ ਲਿਆ, ਪਾਣੀ ਲਿਆ, ਪਾਣੀ ਲਿਆ। ਹੁਣ ਆ ਜੂਗਾ ਇਹਦਾ। ਕੱਲ ਕੁੱਲ ਦਾ ਗਵਾਚਾ ਹੈ ਕਿਸੇ ਦਾ। ਚੱਲ ਕਰ ਲੈਣਾ ਕਾਬੂ।
ਪਾਣੀ ਵਿਖਾ ਕੇ ਫੜਦੇ ਆ ਸ਼ੌਂਕੀ ਜੱਟ। ਕਿੱਥੇ ਬੈਠਾ? ਉਹ ਬੈਠਾ। ਆਏ ਹਾਏ, ਕਰਦਾ ਚੱਸ ਓਏ। ਕਰਦਾ ਚੱਸ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਉਧਰ ਕੋਠੀਆਂ ਤੇ ਮਾਰਿਆ ਜ਼ੂਮ ਮੈਂ।
ਆਓ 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 ਆਓ
ਪੱਟ ਮਾਰ ਕੇ ਆ ਗਿਆ।
ਆਓ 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 ਆਓ। ਛੋਟਾ ਭਾਂਡਾ ਸੀ ਬਟ ਨਾ ਬਾਲਟੀ ਜਿਹੀ ਕਿਹੜੇ ਪਾਉਣ ਹੁੰਦੇ। ਆਓ ਆਓ ਆਇਆ ਆਓ।
ਅੱਧਾ ਡੋਲ ਕੇ ਉੱਚੀ ਚੱਕ ਲਾ।
ਬਰੋਬਰੀ ਕਰ ਲਾਂਗੇ ਆਪੇ।
ਬਰੋਬਰ
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਬਰੋਬਰੀ। ਆਓ।
ਤੂੰ ਤੱਕ ਹੀ ਥੱਲੇ ਉਤਰ ਜਾਂਦਾ।
ਠੱਲ ਵੀ ਪਾਈ ਆ।
ਹਾਂ।
ਆਏ ਹਾਏ, ਆਏ ਹਾਏ, ਆਏ ਹਾਏ।
ਜਿਹੜਾ ਥੱਲੇ ਨਹੀਂ ਪੈਂਦਾ ਹੁਣ ਟਾਈਮ ਕਿਵੇਂ ਫੜਾਇਆ ਜਾਊਗਾ ਬਈ ਇਹ?
ਹਾਂ।
ਹੈਂ? ਉੱਤੇ ਵਾਲਾ ਭਾਂਡਾ ਜਿਹਾ ਲੈਣਾ ਜੀ ਫੜ ਲੈਂਦੇ
ਉੱਤੇ ਬੜਾ ਪੈਂਦਾ।
ਆ ਗਏ।
ਆਏ ਹਾਏ, ਆਏ ਹਾਏ। ਉਹ ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ।
ਆਓ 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 ਆਓ।
ਫੇਰ ਵੜ ਗਿਆ ਨਿੰਮ ਚ। ਏ ਏ ਏ ਏ।
ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆਏ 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 ਆਏ। ਆਓ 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 ਆਓ।
ਆਏ ਹਾਏ, ਆਏ ਹਾਏ, ਆਏ ਹਾਏ।
ਥੱਲੇ ਆਊ।
ਥੱਲੇ ਰੱਖ ਤਾਂ ਦਾ ਪਰੇ ਨੂੰ।
ਥੱਲੇ ਰੱਖ, ਥੱਲੇ ਆਊਗਾ ਆਪੇ, ਬਹਿ ਜੂ ਆ ਕੇ।
ਪਰੇ ਜਾ, ਛੱਡ ਕੇ ਜਾੜਾ ਪਰੇ, ਇੰਨੇ ਪੀ ਉੱਡ ਜੂਗਾ। ਚਿੜੀ ਮਾਰੀ, ਚਿੜੀ ਮਾਰੀ।
ਠੱਲ ਵੀ ਪਾਈ ਓਏ ਰਬੜ ਜੀ ਦੀ।
ਅੱਛਾ ਬਾਲ ਤੱਕ।
ਆਲਾ ਦੇਗਾ ਐਂ ਤਾਂ ਕੱਲਾ ਨਿਬੜੂਗਾ ਬਾਜੀ ਇਹ।
ਬਾਜੀ ਹਾਂ, ਬਾਈ ਨੂੰ ਮਿਲ ਕੇ ਤਾਂ ਹੀ ਬੈਠਾ ਜਾ।
ਕੱਲੇ ਨਿਬੇੜਤੀਆਂ।
10 ਵਜੇ ਨਿਬੇੜਤੀ।
ਵਾਲੇ ਬੁਰੇ ਹਾਲਾਤ ਆ ਵਿਚਾਰੇ ਦੇ। ਕੱਲ ਦਾ ਰੁਲਿਆ ਇਹ।
ਫਿਰ ਕਿਤੇ।
ਇਹ ਕੈਮਰਾ
ਹੈ।
ਕੋਲ ਲੈ ਜਾ ਦੇ, ਕੋਲ ਲੈ ਜਾ। ਚੱਲ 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 ਚੱਲ। ਇਹ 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 ਆ, ਇਹ ਗਿਆ। ਉਹ ਖੜ ਜਾ, ਬੱਚਾ ਫੜਿਆ ਗਿਆ, ਫੜਿਆ ਗਿਆ। ਇਹ ਇਹ ਇਹ
ਕਿਆ
ਪਾਦੀ ਪਹਿਲੇ, ਇਹ ਪਹਿਲੇ ਉਹ ਅਗਲਾ ਜੂੜਾ ਜੂੜਾ
ਜੂੜਾ।
ਬਹੁਤ ਵਧੀਆ ਦਾ ਇਹ ਜੂੜਾ ਪਾਣੀ ਝਾਕ ਜਾਵਾ ਨਹੀਂ ਕਰਦਾ।
ਕਿੰਨਾ ਬਾਹਲੀ ਸੋਹਣੀ ਵੀਡੀਓ ਆਈ ਜਾਂਦੀ ਓਏ।
ਲਫੜਾ ਵੀ ਵੱਜੂਗਾ ਹੁਣ ਤੇਰੇ।
ਲਫੜਾ ਵਾਜੂ ਮੂੰਹ ਤੇ।
ਸੰਗਤ ਜੀ, ਇਹ ਪਿਟਬੁਲ।
ਸੰਗਤ ਜੀ, ਇਹ ਹੈ ਪਿਟਬੁਲ, ਇਹ ਹੈ ਪਿਟਬੁਲ ਸੰਗਤ ਜੀ, ਚਿੱਟੇ ਰੰਗ ਦਾ।
ਇਹ ਚੰਦਰਾ ਹੀ ਵਾਲਾ ਪੌੜੀਆਂ।
ਕਿੱਧਰ ਦੀ ਕਿੱਧਰ ਵੜੀ ਜਾਂਦਾ ਏ। ਗੰਢ ਜੀ ਲੈਂਦੀ ਫੜ ਕੇ।
ਉਹ ਟਾਇਰ ਜਮਾ ਲਈ ਬੈਠੀ।
ਬੱਚੇ।
ਜੂੜਾ ਹੁਣ ਵੇ ਕਬੂਤਰ ਆਉਣਗੇ, ਡਰਨਗੇ, ਮੈਂ ਲੱਗਣਾ ਨਾ।
ਜੂੜਾ ਬੱਤਕ ਜਣਾ ਹੋ ਰਹੀ ਓਏ।
ਉਹ ਮੈਂ ਛਾਲ
ਕਿੱਧਰ ਗਿਆ ਬੱਚਾ? ਕਿ ਉੱਥੇ ਬੈਠਾ?
ਉਹ ਮਾਰੂ ਛਾਲ ਦਾ ਤੇ ਕੁੱਤਾ ਲੈ ਕੇ ਭੱਜ ਜੂ।
ਜੂੜਾ ਕਬੂਤਰ।
ਉਹ ਦੋ ਬਹਿ ਗਿਆ ਕੱਲਾ ਸਿਰ ਆ ਗਿਆ ਨੇੜੇ ਲਿਆਂਦਾ।
ਟਾਇਰ ਨੇ ਹੀ ਕੰਮ ਕਰਾਇਆ ਹੈਗਾ, ਟਾਇਰ ਦੇ ਕੋਲ ਲੈ ਕੇ ਬੈਠਾ।
ਮੈਂ ਡਰੀ ਜਾਂਦਾ ਟਾਇਰ ਤੋਂ ਕਿਤੇ। ਹੁਣ ਟਾਇਰ ਨੂੰ ਖਿੱਚੀ ਆਏ। ਆ ਗਿਆ ਹੈਂ, ਗਿੱਧੇ ਮਾਰਦਾ। ਚੱਕ ਲਾ ਵੇ ਮੁੰਡਿਆ, ਮੈਨੂੰ ਚੱਕ ਲੈ ਤਲੀ ਦੇ ਉੱਤੇ ਧਰ ਕੇ ਵੇ ਮਿੱਤਰਾ, ਮੈਂ ਖੰਡ ਬਣ ਗਈ। ਆਉਂਦਾ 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 ਆਉਂਦਾ।
ਆ ਗਿਆ।
ਖੜ ਜਾ, ਰੁਕ ਜਾ, ਰੁਕ ਜਾ।
ਆਓ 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 ਆਓ।
ਲੱਖ ਲੱਤ ਜੀ ਪੱਟ ਦੂ ਘਾਹ ਜਿਹੜਾ ਕੇ
ਪਿਆਰ ਨਾਲ ਖਿੱਚੀ ਹੋਣਾ।
ਇਹ ਮਗਰ ਸੁਹਾਗੇ ਨੂੰ ਤੂੰ ਹੀ ਵੀਡੀਓ ਕੱਟੀ ਗਈ। ਚੱਲ ਉਹ ਦੋਨਾਂ ਪਾਸੇ ਨਾ ਤੂੰ ਗਾਂ ਲੈਣਾ ਮੈਂ ਚੱਲ। ਚੱਕ ਲੈ ਤਲੀ ਦੇ ਉੱਤੇ ਧਰ।
ਆਇਆ ਆਇਆ, ਆਓ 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 ਆਓ। ਮੁਸਕਿਆ ਬੱਚਾ, ਟਾਈਮ ਬਾਹਰ ਲਵਾਦਾ ਪੰਜ ਅੱਧੇ ਘੰਟੇ ਦੀ ਵੀਡੀਓ ਇੱਥੇ ਬਣ ਜੂਗੀ।
ਚੱਲੀ ਜਾਂਦੇ, ਆਪਾਂ ਨੂੰ ਕੀ ਬੁੱਕੀ ਜਾਂਦੇ। ਬਸ ਆਹ ਜੂੜਾ ਵਿੱਚ ਪਾ ਦੇ ਪਾਣੀ ਦੇ।
ਆਜਾ ਆਜਾ। ਕੁੱਤਾ ਬਹੁਤ ਆਏ ਭਾਵੇਂ ਤੁਸੀਂ ਨਾ ਬੁਈਆਂ ਹੀ ਵੀ ਦੀ ਆਉਂਦਾ ਕਿ ਸਿੱਧਾ ਹੀ ਨਹੀਂ ਆਉਂਦਾ। ਚੱਕ ਲਾ, ਚੱਕ ਲਾ। ਚੱਲ, ਆ ਗਿਆ, ਆ ਗਿਆ ਮਨਪ੍ਰੀਤ। ਬੈਸ ਬੈਸ। ਉਹ ਚੱਕ ਲਿਆ। ਉਹ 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 ਰਗੜਦਾ।
ਟਾਇਰ ਜਦੋਂ ਉਹੀ ਬੈਠਾ ਹੋਏ।
ਰਗੜਦਾ ਬਈ।
ਭਾਵੇਂ ਛੱਤ ਜੀ ਹਿਲਦੀ ਸਾਰੀ ਓਏ ਲਵਣੀ, ਫੀਲ ਕਰ ਚੌੜਾ ਚੌੜੀ।
ਹਲਦੀ ਹੈ ਪੂਰੀ।
ਕਿਤੇ ਆ ਫੜ ਚੁੱਪ ਰੱਖ, ਕਿਤੇ ਲੈ ਚਲੋ ਥੱਲੇ ਕਿਤੇ ਗੜੇਂ।
ਚਲੋ ਥੱਲੇ ਚੱਲ ਕੇ ਦਿਖਾਉਣੇ ਤੁਹਾਨੂੰ।
ਬਸ ਓਕੇ ਰਿਪੋਰਟਾਂ ਚੱਕ ਲੈ। ਹਾਂਜੀ, ਤੇ ਆਪਣੇ ਕਬੂਤਰ ਲਾਹ ਕੇ ਛੱਡੀਏ ਭਾਈ ਖੁੱਡਿਆਂ 'ਚ। ਹਾਂ ਹਾਂ, ਛੱਡ ਦੇ ਕਬੂਤਰਾਂ ਨੂੰ ਕਬੂਤਰਾਂ ਕੰਨੀ, ਕਬੂਤਰ ਕਬੂਤਰਾਂ ਕੰਨੀ। ਤੇ ਆਪਣੀ ਜਿਹੜੀ ਕਬੂਤਰੀ ਛੱਡੀ ਸੀ ਅੱਜ ਨਾ ਸੁੱਕੀ ਘਰੇ, ਤੇ ਉਹਨੂੰ ਵੀ ਬਹਾਉਣੇ ਆ ਬਸ ਯਾਰ। ਵਾਰੀਆਂ ਵੱਧ ਹੀ ਲੈ ਬੈਠੇ ਹੈ, ਵਾਰੀਆਂ ਵੱਧ ਹੀ ਲੈ ਬੈਠੇ। ਮੈਂ ਤਿੰਨ ਵਾਰੀਆਂ ਕਰਾ ਕੇ ਚੌਥੀ ਵਾਰੀ ਬਾਜੀ ਉੱਡ ਜਾਣਾ ਸੀ ਇਹਨੇ। ਚੱਲ ਕੋਈ ਨਾ, ਇੱਕ ਵਾਰੀ ਦਾ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਕੀ ਹੈ। ਕਰ ਦਿਓ ਜੀ, ਕਰ ਦਿਓ ਅੰਦਰ, ਕੋਈ ਗੱਲ ਨਹੀਂ, ਕਰ ਦਿਓ, ਕਰ ਦਿਓ, ਚਿੱਲ ਮੋਡ ਆਨ ਕਰ ਦਿਓ ਇਹਨਾਂ ਦਾ ਗੰਗਾ। ਹਾਂਜੀ, ਜਾਨਵਰਾਂ ਨੂੰ ਰੱਖੀਏ ਜੀ ਦਾਣੇ, ਫਿਰ ਕੱਲ੍ਹ ਨੂੰ ਕੱਢਣ ਦੀ ਵੀ ਰਾਏ ਆ। ਮੈਂ ਟਾਈਮ ਨਾਲ ਰੱਖ ਕੇ ਟਾਈਮ ਨਾਲ ਚੱਕ ਦਿਆਂਗੇ। ਆਇਓ, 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 ਆਇਓ ਖੰਡੋ। ਆਇਓ, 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 ਆਇਓ ਪੁੱਤ। ਹਾਂਜੀ, ਤੇ ਇੱਧਰ ਬੈਠ ਕੱਲ੍ਹ ਨੂੰ ਵੀ ਰੱਖ ਦਈਏ ਦਾਣੇ ਪਏ, ਠੀਕ ਹੈ। ਓਕੇ ਹੋ ਗਈ ਰਿਪੋਰਟ। ਵੱਡਿਆਂ ਨੂੰ ਰਹਿ ਗਏ ਤੇ ਕੋਈ ਚੱਕਰ ਨਹੀਂ, ਉਹਨੂੰ ਘੰਟਾ ਲੇਟ ਰੱਖ ਦਿੰਦੇ ਆ। ਉਹਨੇ ਹਜੇ ਲਾਈਟ ਗਈ ਨਹੀਂ ਤੇ ਫੋਨ ਲਾ ਲਗੇ ਚਾਰਜ ਆਪਾਂ। ਲਿਓ ਪ੍ਰੀਤ ਵਾਸਤੇ ਰੋਟੀ, ਲੱਸੀ, ਦਾਲ ਲਿਆਂਦੀ ਤੇ ਪਾਈਏ ਉਹਨੂੰ। ਉੱਠ ਲਿਓ ਪੁੱਤ, ਆ ਪੁੱਤ ਲਿਓ, ਉਠੋ ਔਰ ਰੋਟੀ ਖਾਓ ਜਲਦੀ ਜਲਦੀ। ਇੱਧਰ ਵੱਡੇ ਕਬੂਤਰਾਂ ਨੂੰ ਰੱਖ ਦਈਏ ਦਾਣੇ। ਆਜੋ ਬੇਟਾ, ਦਾਣੇ, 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 ਆ ਗਏ ਦਾਣੇ। ਆਇਓ ਪੁੱਤ। ਓਕੇ ਰਿਪੋਰਟ ਜੀ। ਖੁੱਡਾ ਨੰਬਰ 2 ਕਬੂਤਰਾਂ ਵਾਲਾ, ਠੀਕ ਹੈ। ਤੇ ਇੱਕ ਮਿੰਟ, ਆਇਓ ਪੁੱਤ, ਆਇਓ ਬੇਟਾ। ਓਕੇ, ਸਾਰੇ ਕਬੂਤਰਾਂ ਨੂੰ ਦਾਣੇ ਤੇ ਪਾਣੀ ਪਾਤਾ ਟਾਈਮ ਨਾਲ ਹੀ। ਰਿਪੋਰਟਾਂ ਓਕੇ ਹੈ ਜੀ।
ਉੱਠ ਗਏ ਜੀ, ਸੌਂ ਗਏ ਸੀ ਲਗਭਗ 2-3 ਵਜੇ। ਓਹੋ। ਹੁਣ ਫੋਨ ਫਾਨ ਵੇਖ ਕੇ ਖੁੱਲ੍ਹੀਆਂ ਅੱਖਾਂ, ਕੀਤਾ ਸੀ ਕਾਇਮ ਮਾੜਾ ਜਿਹਾ। ਚੱਲਦੇ ਹਾਂ ਉੱਠ ਕੇ ਹੁਣ ਘਰ ਘਰੋਂ ਨਹਾ ਨੂਹ ਕੇ ਆਉਣੇ ਯਾਰ, ਕੋਈ ਮਾੜੀ ਮੋਟੀ ਚਾਹ ਚੂਹ ਪੀ ਕੇ ਆਉਣੇ ਆ। ਦਿਨ ਤਾਂ ਛਿਪ ਗਿਆ, ਲਗਭਗ 5-6 ਵੱਜ ਗਏ, ਠੀਕ ਆ ਕਿ ਨਹੀਂ? चलते हैं घर को। ਤੇ ਟਾਈਮ ਨਾਲ ਦਾਣਾ ਪਾਣੀ ਪਾਸੇ ਕਬੂਤਰਾਂ ਨੂੰ ਹਨਾ, ਭੁੱਖ ਜੀ ਮੰਨਦੇ ਆ, ਕਿਉਂਕਿ ਉਹ ਟਾਈਮ ਬਹੁਤ ਘੱਟ ਕਬੂਤਰਾਂ ਨੇ ਦਾਣੇ ਖਾਧੇ, ਲਗਭਗ ਵਿਹਲੇ ਹੀ ਬੈਠੇ ਆ ਵੀ ਸਾਰੇ। ਮੈਂ ਕੋਈ ਚੱਕਰ ਨਹੀਂ, ਬੈਠੇ ਰਹੋ ਹਨਾ, ਐਡਾ ਕੋਈ ਸੀਨ ਨਹੀਂਗਾ। ਜਿਹੜੀ ਉੱਡ ਕੇ ਆਈ ਕਬੂਤਰੀ ਅੱਜ ਵਾਰੀ ਕਰਾਈ, ਉਹਨੇ ਵੀ ਇਕੱਲੇ ਬਦਾਮ ਹੀ ਖਾਧੇ ਤੇ ਕਣਕ ਨੂੰ ਤਾਂ ਮੂੰਹ ਹੀ ਮਾਰਿਆ, ਇੱਕ ਦੋ ਦਾਣੇ ਚੁੱਕ ਕੇ ਤੇ ਪਾਸੇ ਹੋ ਗਈ ਹਨਾ। ਉਹ ਹਜੇ ਭੁੱਖ ਜੀ ਬਣੀ ਨਹੀਂ ਨਾ ਅੰਦਰ ਇਹਨਾਂ ਦੇ, ਉੱਡ ਉੱਡ ਕੇ ਉੱਡਦੇ ਤਾਂ ਉਹਦੀ ਭੁੱਖ ਜੀ ਬਣਦੀ ਆ। ਬਾਕੀ ਯਾਰ ਗਰਮੀ ਹੋ ਗਈ ਹੁਣ ਹਨਾ, ਹੁਣ ਬਸ ਆਈਂ ਖਾਇਆ ਕਰਾਂਗੇ, ਹੁਣ ਮਸਾਂ ਬਸ ਸੱਤ ਅੱਠ ਤਾਂ ਬਦਾਮ ਖਾਇਆ ਕਰੂ ਕਬੂਤਰ ਹਨਾ, ਤੇ ਉਹਦੀ ਬਸ ਇੱਕ ਦੋ ਬਦਾਮਾਂ ਦੀ ਕਣਕ ਹੀ ਖਾਇਆ ਕਰਨਗੇ। ਕਿਉਂਕਿ ਗਰਮੀ ਜ਼ਿਆਦਾ ਏ ਆ, ਇਹਨਾਂ ਨੂੰ ਇੰਨੇ ਕੁ ਤਾਂ ਸਿਆਣੇ ਜਾਨਵਰ ਆ ਵੀ ਆਪੇ ਆਪਦੀ ਖੁਰਾਕ ਦੀ ਹਨਾ ਐਡਜਸਟਮੈਂਟ ਕਰਦੇ ਆ, ਠੰਡ 'ਚ ਵਧਾਉਂਦੇ ਆ, ਗਰਮੀ 'ਚ ਘਟਾਉਂਦੇ ਆ। ਤੇ ਬਾਕੀ ਇੱਧਰ ਨਾ ਇੱਕ ਨਰ ਤੰਗ ਕਰ ਰਿਹਾ, ਠੀਕ ਹੈ, ਰੰਨਾਂ 'ਚ ਧੰਨਾ ਇੱਧਰ ਵੀ ਇੱਕ ਵੜਿਆ ਬੈਠਾ ਹੈ, ਤੇ ਉਹਨੂੰ ਫੜਦੇ ਆ ਤੇ ਕਬੂਤਰਾਂ ਕੰਨੀ ਛੱਡਦੇ ਆ ਬਈ, ਹਨਾ। ਠਿੱਠ ਕਰੀ ਵਾ ਕੱਲਾ ਹੀ ਉਹ ਮੋਟੇ ਸਿਰ ਵਾਲਾ। ਭੈਣਾ ਇੱਥੇ ਹੀ ਬੈਠਾ ਸੀਗਾ ਯਾਰ, ਕਿੱਧਰ ਗਿਆ? ਰੰਨਾਂ ਮੇ ਧੰਨਾ ਥਾ। ਆ ਬੈਠਾ ਸਾਹਮਣੇ, ਆ ਬੈਠਾ ਜਮਾਂ ਅੱਡ ਹੀ ਦੀਂਹਦਾ। ਇਹਨੂੰ ਕਰਕੇ ਕੈਪਚਰ ਛੱਡ ਦਈਏ ਇਹਨੂੰ। ਲੈ ਬਈ, ਹੁਣ ਭਿੜਨ ਦੇ ਤਲਵਾਰਾਂ ਨਾਲ ਤਲਵਾਰਾਂ, ਕੋਈ ਚੱਕਰ ਨਹੀਂ। ਇੱਧਰ ਆ ਮੈਦਾਨ 'ਚ। ਕਬੂਤਰਾਂ ਦੀ ਗਿਣਤੀ ਵੱਧ ਹੈ, ਰੇ ਘਟਾ ਗਏ। ਚੱਲ ਗਏ ਬਾਈ ਤੇ ਲੈ ਕੇ ਦੋ ਦੋ ਇਕੱਠੇ ਹੀ ਆਪਾਂ। 12-1200 ਭਾਲੋ, 12-1200 ਭਾਲੋ, ਸਭ ਨਿਬੇੜ ਆਵਾਂਗੇ ਆਪਾਂ, ਹਨਾ ਲਈ ਓਏ।
ਫਾਰਮ ਘਟਾ ਘਟਾ ਕਰੀਏ।
ਇਹਨੂੰ ਵੀ ਲੈ ਚੱਲਾਂਗੇ ਐਂਡ ਵਾਲੇ ਬਾਈ ਤੇ, ਇਹਨੂੰ ਵੀ ਟਪਾ ਆਵਾਂਗੇ ਆਪਾਂ ਕਿਸੇ ਪਾਸੇ। ਚੌੜ ਕਰਦਾ ਆ ਜਾ ਲੈ। ਮੈਂ ਤਾਂ ਗੁੱਸਾ ਕਰ ਗਿਆ, ਕਹਿੰਦਾ ਮੈਨੂੰ ਟਪਾ ਕੇ ਆਉਣਗਾ ਮੇਰੇ ਮਾਲਕ। ਉਹ ਸੱਚ ਲਾਈਟ ਆ ਗਈ ਬਾਬਿਓ, ਚਮਤਕਾਰ ਹੋ ਗਿਆ, ਆਪਾਂ ਟਾਈਮ ਨਾਲ ਹੀ ਵੜ ਗਿਆ ਇਹ ਤਾਂ ਲਾਈਟ ਵਾਲਿਆਂ ਦੇ। ਵੇਖੋ ਕਿਆ ਬਾਤਾਂ ਨੇ, ਟਾਈਮ ਨਾਲ ਹੀ ਕੂਲਰੋਂ ਚੱਲ ਪੋ। ਚੱਲ ਥਾਪੀ ਦੇ ਕੇ ਵੜ ਜਾ ਕੂਲਰ ਚ। ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰੇ ਆਂਦੀ ਸੀ ਟਾਈਮ ਨਾਲ ਹੀ, ਠੀਕ ਹੈ ਨੀ? ਲਾਈਟ ਆ ਗਈ ਨਾ, ਉਹਦੀ ਖੁਸ਼ੀ 'ਚ ਫਿਰ ਮੈਂ ਨਹਾ ਜਾਂਦਾ। ਯਾਰ ਲਿਓ ਅੰਦਰ ਨਹੀਂ ਪੈਂਦਾ ਉਹਨਾਂ ਕੋਲੇ, ਦੇਖੀ ਬੰਦੇ ਆਪਣੇ ਅੰਦਰ ਪਏ ਆ। ਤੇ ਇੱਕ ਮਿੰਟ ਲਿਓ ਤੋਂ ਜ਼ੂਮ ਕਰਨ ਦਿਓ, ਲਿਓ ਬਾਹਰ ਹੀ ਪਿਆ ਵਿਚਾਰਾ। ਹਾਂਜੀ ਮੇਰੇ ਵੀਰੋ, ਤੇ ਕਬੂਤਰੀ ਨੂੰ ਵੀ ਪਾਤੇ ਵੀ ਦਾਣੇ ਹਨਾ, ਨਾਲੇ ਦਿਖਾਈਏ ਵੀ ਕੀ ਕੰਡੀਸ਼ਨ ਆ ਹੁਣ ਇਹਦੀ ਵਿਚਾਰੀ ਦੀ। ਹੁਣ ਤਾਂ ਸੈੱਟ ਆ, ਥੋੜਾ ਜਿਹਾ ਲੱਤਾਂ 'ਚ ਜਾਨ ਦੀ ਕਮੀ ਆ ਹਜੇ, ਹੁਣ ਤਾਂ ਭੱਜਦੀ ਆ, ਹੁਣ ਤਾਂ ਪੂਰੀ ਟੈਗ 'ਚ ਹੋ ਗਈ ਆ, ਠੀਕ ਆ ਕਬੂਤਰੀ ਆਪਣੀ। ਤੇ ਆ ਬੱਚੇ ਦੀ ਵੀ ਬਿਲਕੁਲ ਰਿਕਵਰੀ ਹੋ ਗਈ ਬਈ ਹਨਾ, ਜਿਹੜਾ ਅੱਜ ਫੜਿਆ ਸੀਗਾ। ਤੇ ਇਹਨੂੰ ਵੀ ਬਸ ਹੋਰ ਘੰਟੇ 2 ਘੰਟੇ ਤੱਕ ਦਾਣੇ ਪਾ ਦਿਆਂਗੇ। ਬਦਾਮ ਤਾਂ ਹੈ ਨਹੀਂ ਬਈ ਹਨਾ, ਬਦਾਮ ਤਾਂ ਅੱਜ ਆਪਦੇ ਵਾਸਤੇ ਵੀ ਭਿਉਣੇ ਭੁੱਲ ਗਏ ਸੀ, ਮਤਲਬ ਆਪਦੇ ਕਬੂਤਰਾਂ ਵਾਸਤੇ। ਤੇ ਵੱਧ ਪਏ ਹੁਣ ਤਾਂ ਇਹਨੂੰ ਬਦਾਮ ਹੀ ਪਾ ਦੇ ਵਿਚਾਰੇ ਨੂੰ ਆਪਾਂ ਯਾਰ। ਚਲੋ ਕੋਈ ਨਾ, ਬਸ ਸੈੱਟ ਆ ਕੰਮ। ਬਾਕੀ ਲਾਈਟ ਆ ਗਈ ਵਧੀਆ, ਕੂਲਰ ਪਾਣੀ ਪਾ ਕੇ ਚਲਾ ਤਾ, ਕਮਰਾ ਹੋ ਗਿਆ ਠੰਡਾ। ਤੇ ਬਾਹਰ ਦੋਵੇਂ ਦੁਸ਼ਟ ਪ੍ਰਾਣੀ ਲੀਓ ਨਾਲ ਪੰਗੇ ਲਈ ਜਾਂਦੇ, ਠੀਕ ਨਹੀਂ? ਲੀਓ ਨੂੰ ਆਪਦਾ ਜਾਨੀ ਦੁਸ਼ਮਣ ਬਣਾਈ ਜਾਂਦੇ ਦੋਵੇਂ। ਤੇ ਬਾਕੀ ਇਧਰ ਕਬੂਤਰਾਂ ਨੂੰ ਪੱਖਾ ਵੀ ਲਾਤਾ ਹਨਾ, ਹਜੇ ਤੱਕ ਕੂਲਰ ਦਾ ਬੰਦੋਬਸਤ ਨਹੀਂ ਹੋਇਆ ਕਦੋਂ ਆਪਣਾ। ਬਹੁਤ ਭਾਲਿਆ, ਨਿਗਾਹ ਮਾਰੀ ਕਿਸੇ ਪਾਸੇ, ਇੱਥੇ ਆਇਆ ਨਹੀਂ ਕੋਈ ਟੁੱਟਿਆ ਪੁਰਾਣਾ ਹਨਾ, ਨਹੀਂ ਤਾਂ ਲਿਆ ਕੇ ਛੰਡ ਦਿੰਦੇ ਆਪਾਂ। ਚਲੋ ਕੋਈ ਨਾ, ਦੇਖਦੇ ਆਂ, ਨਵੇਂ ਹੀ ਲਿਆਵਾਂਗੇ, 4 ਰੁਪਏ ਆ ਗਏ ਤੇ ਕੋਲੇ ਹਨਾ। ਪੈਸੇ ਦੀ ਬਾਈ ਲੱਗੋ ਲੱਗ ਜੇ ਕਣਕ ਲਿਆਉਣੀ ਮੁੱਲ ਦੀ ਭੈਣ ਨੇ ਦੀ ਬਲਜੀਤ ਤੋਂ, ਪੁਰਾਣੀ ਕਣਕ ਫਿਰ ਨਵੀਂ ਕਣਕ ਆ ਜਾਣੀ ਆ। ਤਾਂ ਕਰਕੇ ਕੰਮ ਜ਼ਿਆਦਾ ਹੀ ਖਤਰੇ ਵਾਲਾ ਹੀ ਹੈ, ਠੀਕ ਹੈ ਕਿ ਨਹੀਂ? ਤੁਹਾਡੇ ਨਾਲ ਮੈਂ ਆਇਆ ਇਹ ਕਰਨ ਲੱਗ ਗਿਆ ਨਾ, ਹੁਣ ਫੜ ਲੂ ਇਹ। ਨਾ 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 ਨਾ। ਇਹ ਉਹਦਾ ਕਰਤੂਤਾਂ ਵੇਖੋ ਯਾਰ, ਕੋਠੇ ਤੇ ਚੜ ਕੇ ਪਤਾ ਨਹੀਂ ਕਿਹਨੂੰ ਭੌਂਕੀ ਜਾਂਦਾ ਹੋਣਾ, ਗਵਾਂਢੀਆਂ ਦੇ ਘਰੇ ਮਰੇ ਛਾਲ ਕਿਤੇ ਕੰਜਰ ਦਾ ਲਾਂਭਾ ਦਵਾ ਦੇ। ਕੀ ਕਰਦਾ ਹੈ? ਹੈਂ? ਕੀ ਸਲਾਹ ਹੈ ਤੇਰੀ? ਥੱਲੇ ਆ, ਬੰਦਿਆਂ ਵਾਲੇ ਕੰਮ ਕਰ। ਆਇਆ ਆਇਆ। ਹਾਂਜੀ, ਦੁੱਧ ਦੱਧ ਪਾਉਂਦੇ ਫਿਰਦੇ ਆ ਜੀ, ਘਰੇਲੂ ਕੰਮ ਕਰਦੇ ਫਿਰਦੇ ਆ ਬੁੜੀਆਂ ਵਾਲੇ। ਨਹੀਂ ਆਈਂ ਫਿਰ ਆਈਂ ਤਾਂ ਆਪਣੇ ਪਿੰਡ ਵਾਲੇ ਕਾਮਯਾਬ ਆ ਸਾਰੇ, ਠੀਕ ਹੈ ਕਿ ਨਹੀਂ? ਦੁਕਾਨਾਂ ਖੁੱਲ੍ਹੀਆਂ ਛੱਡ ਕੇ ਜਾ ਵੜਦਾ। ਦਹੀਂ ਵੀ ਲਿਆਂਦੀ ਬਈ, ਇੱਕ ਕਬੂਤਰੀ ਨੂੰ ਦੇਣ ਵਾਸਤੇ ਸਪੈਸ਼ਲ ਲਿਆਉਣੀ ਪਊ, ਠੀਕ ਹੈ ਕਿ ਨਹੀਂ? ਵੈਸੇ ਤਾਂ ਆਪਦੇ ਵੀ ਖਾਣ ਨੂੰ ਹੈ ਨਹੀਂ ਘਰੇ, ਪਰ ਆਪਦੇ ਖਾਣ ਦਾ ਕੋਈ ਚੱਕਰ ਨਹੀਂ, ਕਬੂਤਰੀ ਨੂੰ ਦੇਣ ਵਾਸਤੇ ਸਪੈਸ਼ਲ ਦਹੀਂ ਲੈਣ ਆਉਣਾ ਪਿਆ ਦੁਕਾਨ ਤੇ। ਨਾਲ ਸਿਰਿੰਜ ਵੀ ਮੰਗਾ ਲਈ, ਚੋਬਰ ਕੋਲੇ ਪਈ ਛੋਟੀ। ਆ ਗਏ ਇੱਧਰਲੇ ਘਰੇ, ਲਿਓ ਪ੍ਰੀਤ ਵਾਸਤੇ ਰੋਟੀ, ਲੱਸੀ, ਦਾਲ ਤੇ ਮਿਲਕ। ਕਾਗਜ਼ਾਂ 'ਚ ਆਪਣਾ ਤੇ ਹੈ ਲਿਓ ਦੀ ਇਹ। ਆਇਆ ਲਿਓ ਬੇਟਾ, ਉੱਠ ਯਾਰ। ਲੱਸੀ ਲੁੱਸੀ ਤਾਂ ਪਹਿਲਾਂ ਵਾਲੀ ਨਹੀਂ ਪੀਂਦਾ ਯਾਰ ਇਹ। ਚੱਲ ਕੋਈ ਨਾ, ਰੋਟੀ ਪਾ ਕੇ ਆਜਾ ਪੁੱਤਰ, ਖਾ ਰੋਟੀ। ਆਇਆ ਸ਼ੇਰਾ, ਚੱਕ ਦੇ ਪਲੇਟ ਦੇ। ਯਾਰ ਕੂਲਰ ਜਿਹਾ ਤਾਂ ਸੱਚੀ ਭਲਾ ਲੱਗਣ ਲੱਗ ਵਾ, ਫਿਰ ਕੰਬਲ ਲੈਣਾ ਪੈਂਦਾ ਹੈਗਾ। ਅੰਦਰ ਦਾ ਤੇ ਬਾਹਰ ਤੇ ਟੈਂਪਰੇਚਰ ਦਾ ਫਰਕ ਹੀ ਬੜਾ ਯਾਰ। ਤੇ ਬਾਕੀ ਬਈ ਠੀਕ ਆ, ਹੁਣ ਕਬੂਤਰਾਂ ਨੂੰ ਪਾਣੀ ਪੂਣੀ ਦੇਤਾ ਸਾਰਿਆਂ ਨੂੰ। ਤੇ ਕਰੇ ਬਾਬਾ ਕਿਰਪਾ ਤੇ ਕੱਲ ਨੂੰ ਤਿਹਾ ਕੇ ਸਾਰੇ ਦੇਵੀ ਦੇਵਤੇ, ਗੁਰੂ ਪੀਰ ਹਨਾ, ਤੇ ਕੱਢਾਂਗੇ ਕਬੂਤਰ, ਕੋਈ ਚੱਕਰ ਵਾਲੀ ਗੱਲ ਨਹੀਂ। ਜਿੰਨੇ ਕੁ ਪੁਰਾਣੇ ਬੰਦ ਕੀਤੇ ਉਹ ਇੱਕ ਵਾਰੀ ਕੱਢਾਂਗੇ ਫੇਰ ਆਪਾਂ, ਤੇ ਹਜੇ ਨਵੇਂ ਕਬੂਤਰ ਇੱਕ ਦੋ ਦਿਨ ਠਹਿਰ ਕੇ ਕੱਢਾਂਗੇ ਜਿਹੜੇ ਜਮਾਂ ਨਵੇਂ ਆ। ਤੇ ਬਾਕੀ ਉਦੋਂ ਨੂੰ ਆਪਣੀਆਂ ਬਾਹਰੋਂ ਮੈਡੀਸਨਾਂ ਆ ਜਾਣਗੀਆਂ ਹਨਾ, ਕੋਈ 28, 29, 30 ਤਰੀਕ ਦੇ ਆਸੇ ਪਾਸੇ ਮੇਬੀ, ਤੇ ਫਿਰ ਆਪਾਂ ਕਰਾਂਗੇ ਸੈਟਿੰਗ ਹਨਾ। ਤੇ ਲਗਭਗ ਜਿੱਥੋਂ ਤੱਕ ਬਿਮਾਰੀ ਫੜੀ ਹੈ, ਵੱਡੀ ਉਮੀਦ ਹੈ ਵੀ ਹੁਣ ਆਈਂ ਹੀ ਲੱਗ ਰਿਹਾ ਵੀ ਜਿਵੇਂ ਲੀਵਰ ਦੀ ਇਨਫੈਕਸ਼ਨ ਆ ਕਬੂਤਰਾਂ ਨੂੰ ਸ਼ਾਇਦ ਮੇਬੀ ਹਨਾ। ਹੁਣ ਲੀਵਰ ਵਾਲੇ ਪਾਸੇ ਜ਼ਿਆਦਾ ਜ਼ੋਰ ਦੇ ਰਹੇ ਆ, ਕਿਉਂਕਿ ਐਂਟੀਬਾਇਓਟਿਕ ਚੀਜ਼ਾਂ ਪਾ ਕੇ ਦੇਖ ਲਈਆਂ ਇਹਨਾਂ ਨੂੰ, ਠੀਕ ਹੈ, ਐਂਟੀਬਾਇਓਟਿਕ ਪਾ ਲਈਆਂ ਤੇ ਹੁਣ ਲੀਵਰ ਵਾਲੀਆਂ ਦੇਵਾਂਗੇ। ਉਦੋਂ ਬਾਅਦ ਜੇ ਨਾ ਸੈਟਿੰਗ ਆਈ ਤੇ ਜੇ ਫਿਰ ਵੀ ਸੈਟਿੰਗ ਨਾ ਆਈ ਤਾਂ ਫਿਰ ਆਪਣੇ ਕੋਲ ਜਿੰਦੇ ਬਹੁਤ ਵਧੀਆ ਨਵੇਂ ਹਨਾ ਪਏ ਹੈਗੇ, ਤੇ ਲਾ ਕੇ ਜਿੰਦੇ ਤੇ ਆਪਦਾ ਉੱਧਰ ਜਾ ਕੇ ਪੈ ਜਾ ਕਰੇ। ਕੂਲਰ ਕਾਲਰ ਜੇ ਕਰ ਦਾਂਗੇ ਬੰਦ ਇੱਥੇ ਬਸ।
ਉਹਦੀ ਪਾ ਦੀ ਲੱਸੀ, ਚੱਕ ਜਾ ਸ਼ੇਰਾ, ਫਿਰ ਰਾਤ ਨੂੰ
ਦੁੱਧ ਵੀ ਪਾਵਾਂਗੇ। ਹਾਂਜੀ, ਇਹ ਬੱਚੇ ਨੂੰ ਵੀ ਰੱਖ ਦੇ ਦਾਣੇ,
ਉਹ ਭੁੱਖਾ ਵਿਚਾਰਾ। ਆਇਆ ਪੁੱਤ ਓਏ, ਪਲੇਟ ਦੇ।
ਪਾਣੀ
ਵਾਲੀ ਕੌਲੀ ਆ ਪਈ, ਖੜ ਜਾ, ਪਾਣੀ ਵਾਲੀ ਕੌਲੀ ਵੀ ਰੱਖ ਦੇ ਨਾਲ ਹੀ।
ਪਾਣੀ ਬੜਾ ਥੋੜਾ, ਚਲੋ ਕੋਈ ਨਾ, ਪੀ ਲੈਣਾ ਇਹਨੇ, ਇੰਨਾ ਹੀ ਬਹੁਤ ਹੈ। ਖਾਣ ਦੇ ਦਾਣੇ ਦੁਣੇ ਆ। ਕਬੂਤਰੀ ਵੀ ਰੱਜ ਗਈ, ਬਦਾਮ ਬਦੂਮ ਭਿਉਂ ਤੇ, ਭਿਉਂ ਤੇ ਬਾਬੇ ਹੋਏ। ਉਹ ਦੇਖੋ, ਡੱਟਤਾ ਕੁੰਜਾ ਬਦਾਮਾਂ ਨਾਲ। ਉਹ ਪਿਆ ਮੱਚ ਜਾ ਜੂ ਯਾਰ, ਐਡਾ ਗੰਦ ਫੋਨ ਵੀ ਨਾ ਹੋਵੇ। ਤੇ ਓਕੇ ਹੈ। ਤੇ ਹੁਣ ਬਸ ਲਿਓ ਭਾਲਦਾ ਬਹਾਨਾ ਵੀ ਕਦੋਂ ਮੈਂ ਪਵਾਂ ਤੇ ਲਾਈਟ ਕਰਾਂ ਬੰਦ ਤੇ ਮੈਂ ਚੜਾਂ ਬੈੱਡਾਂ ਤੇ। ਆਹੀ ਗੱਲ ਹੈ ਨਾ? ਉਹ ਦੇਖੋ, ਸ਼ਰਾਰਤੀ ਅੱਖਾਂ ਇਹਦੀਆਂ।